ਮੈਂ ਕਿਸੇ ਕ੍ਰਾਈਮ ਨੂੰ ਕਦੇ ਡਿਗਨੀਫਾਈ ਨਹੀਂ ਕਰਦਾ, ਕਦੇ ਉਹਦੀ ਸ਼ਾਨ ਨਹੀਂ ਵਧਾਉਂਦਾ। ਗਲਤ ਸਟੈਪ ਗਲਤ ਸਟੈਪ ਹੁੰਦਾ। ਤੁਹਾਡੇ ਮਾਂ-ਬਾਪ ਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ, ਬਹੁਤ ਕੁਝ ਝੱਲਣਾ ਪੈਂਦਾ ਜ਼ਿੰਦਗੀ ਦੇ ਵਿੱਚ। ਤੁਸੀਂ ਗਲਤ ਰਸਤੇ ਤੇ ਚੱਲ ਲੈਂਦੇ ਹੋ, ਤੁਹਾਡੇ ਮਾਂ-ਬਾਪ ਦਾ ਤਾਂ ਕਸੂਰ ਨਹੀਂ ਨਾ ਹੁੰਦਾ ਉਹਦੇ 'ਚ, ਉਹ ਕਿਉਂ ਵਿਚਾਰੇ ਭੁਗਤਣ। ਮੈਂ ਆਪਣੇ ਵਿਦਿਆਰਥੀਆਂ ਨੂੰ ਵੀ ਇਹੀ ਕਹਿਣਾ ਹਮੇਸ਼ਾ ਵੀ ਬੇਟਾ, ਮੇਰੀਆਂ ਗਲਤੀਆਂ ਤੋਂ ਸਿੱਖੋ ਤੁਸੀਂ। ਜੋ ਗਲਤੀ ਮੈਨੇ ਕੀਤੀ, ਕਿਸੇ ਦੇ ਫੱਟੇ 'ਚ ਟੰਗ ਅੜਾ ਕੇ ਤੁਸੀਂ ਨਾ ਉਹ ਕਰੋ। ਇਹ ਨੰਬਰਦਾਰੀਆਂ ਛੱਡ ਦਿਓ। ਜੇ ਘਰ ਦੇ ਕਹਿੰਦੇ ਨੇ ਕਿਤੇ ਫਲਾਣੇ ਥਾਂ ਚੱਲੇ ਆ ਪੜਨ, ਤਾਂ ਤੁਹਾਡੀ ਡਿਊਟੀ ਹੈ ਉੱਥੇ ਹੀ ਪਹੁੰਚੋ। ਐ ਨਹੀਂ ਵੀ ਰਸਤੇ 'ਚ ਕਿਤੇ ਤਿਲਕ ਗਏ, ਕਿਸੇ ਦੇ ਨਾਲ ਚਲੇ ਗਏ, ਕੋਈ ਤੁਹਾਨੂੰ ਮਿਸਗਾਈਡ ਕਰਕੇ ਕਿਤੇ ਲੈ ਗਿਆ, ਕਦੇ ਕਬਜ਼ੇ ਤੇ ਚਲੇ ਗਏ, ਕਦੇ ਫਲਾਣੇ ਥਾਂ ਚਲੇ ਗਏ। ਕੀ ਕੀ ਮਿਲ ਜਾਊਗਾ ਤੁਹਾਨੂੰ? ਅਗਲਾ ਵੱਧੋ ਵੱਧ ਤੁਹਾਨੂੰ ਆ ਨਾਈਕੀ ਦੇ ਸ਼ੂਜ਼ ਦਵਾ ਦਿੰਦਾ, ਤੁਹਾਨੂੰ ਆ ਈਅਰਫੋਨ ਦਵਾ ਦਿੰਦਾ ਬਲੂਟੁੱਥ ਦੇ, ਬਸ ਤੁਸੀਂ ਇੰਨੇ 'ਚ ਹੀ ਆਪਦੇ ਗਲ ਪਵਾ ਲੈਂਦੇ ਹੋ ਕੋਈ ਵੱਡੀ ਘਟਨਾ। ਹੁਣ ਵੀ ਬਹੁਤ ਸਾਰੇ ਲੋਕਾਂ ਨਾਲ ਹੁੰਦਾ, ਕੋਈ ਚਿੱਟਾ ਪੀਣ ਵਾਲਿਆਂ ਨਾਲ ਚਿੱਟਾ ਪੀਣ ਲੱਗ ਜਾਂਦਾ, ਕੋਈ ਕਿਤੇ ਜਿਹੜਾ ਹੈਗਾ ਕੋਈ ਨਸ਼ਾ ਪੱਤਾ ਕਰਨ ਲੱਗ ਜਾਂਦਾ, ਕੋਈ ਜਿਹੜਾ ਲੜਾਈ ਝਗੜੇ 'ਚ ਪੈ ਜਾਂਦਾ, ਆਪਣੀ ਜ਼ਿੰਦਗੀ ਖਰਾਬ ਕਰ ਬੈਠਦੇ ਨੇ। ਉਹ ਗਲਤੀ ਜਿਹੜੀ ਮੈਂ ਚਾਹੁੰਦਾ ਵੀ ਜਿਹੜੀ ਮੈਂ ਕੀਤੀ ਆ, ਉਹਨੂੰ ਸਿੱਖਣ ਦੂਸਰੇ, ਉਹ ਨਾ ਉਹਨੂੰ ਉਸ ਗਲਤੀ ਨੂੰ ਕਰਨ। ਮੈਂ ਜਾਣਦਾ ਦੂਸਰੇ ਨੂੰ ਕਹਿ ਦੇਣਾ ਸੌਖਾ ਹੁੰਦਾ ਵੀ ਇੰਨੇ ਸਾਲ ਕੱਟਤੇ ਜੀ, ਚਲੋ ਆਹ ਬੰਦੇ ਨੇ ਆਹ ਪ੍ਰਾਪਤੀ ਕਰ ਲਈ। ਕਦੇ ਮੈਂ ਕਿਸੇ ਬੰਦੇ ਨੂੰ ਬੰਦ ਕਰ ਦਿੰਦਾ ਇੱਕ ਦਿਨ, ਇੱਕ ਦਿਨ ਬੰਦ ਰਹਿ ਕੇ ਦਿਖਾਵੇ ਕੋਈ ਇੱਕ ਖਾਲੀ ਕਮਰੇ ਦੇ ਵਿੱਚ, ਉਹ ਇੱਕ ਪਲ ਗਿਣਨ ਲੱਗ ਜਾਂਦਾ ਹੈ। ਇੱਕ ਇੱਕ ਪਲ ਇੱਕ ਘੰਟੇ ਵਰਗਾ, ਇੱਕ ਇੱਕ ਘੰਟਾ ਇੱਕ ਦਿਨ ਵਰਗਾ, ਇੱਕ ਇੱਕ ਦਿਨ ਇੱਕ ਸਾਲ ਵਰਗਾ ਲੰਘਦਾ ਉੱਥੇ।